ਆਲੇ-ਦੋਲੇ ਦਰਬਾਰ ਸਾਹਿਬ ਦੇ ਕਿਨਾਰੇ ਤੋਂ ਰਾਲਾ ਪਾਰੇ ਵੀ ਹੋਟਲਾਂ 'ਚ ਗੰਦ ਹੁੰਦਾ ਗੰਦ ਪੈਂਦਾ ਇਹ ਹੋਟਲ ਸੀਲ ਕਰੋ ਇਹਨਾਂ ਦੀ ਸਫਾਈ ਕਰੋ ਫੈਮਿਲੀ ਹੋਟਲ ਹੋਣ ਤਾਂ ਠੀਕ ਆ ਪਰ ਇੱਥੇ ਤਾਂ 2-2 ਘੰਟੇ ਵਾਸਤੇ ਆਫਰਾਂ ਹੁੰਦੀਆਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ মিডিਆ ਦੇ ਬਾਜਾ ਮਾਰ ਕੇ ਕਿਹਾ ਜਾਂਦਾ ਵੀ ਆਜੋ ਹੋਟਲ ਲੈ ਲਓ ਘੰਟੇ ਵਾਸਤੇ ਜੇ ਕੋਈ ਮਾਂ-ਪੁੱਤ ਵੀ ਤੁਰਿਆ ਜਾਂਦਾ ਹੋਵੇ ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ ਹੋਟਲ ਲੈ ਲਓ ਘੰਟੇ ਵਾਸਤੇ ਸੋ ਅਸੀਂ ਤਾਂ ਬੜੇ ਚੱਤੋਂ ਲੱਗੇ ਹੋਏ ਆ ਅਸੀਂ ਉਹਦੇ ਵਿੱਚ ਵਿੱਚ ਬਹੁਤ ਕੁਝ ਝੱਲ ਵੀ ਰਹੇ ਆ ਨੁਕਸਾਨ ਵੀ ਚੱਲ ਰਹੇ ਆ ਤੁਮਕੀਆਂ ਵੀ ਚੱਲ ਰਹੇ ਆ ਸਭ ਕੁਝ ਹੋ ਰਿਹਾ ਪਰ ਸਾਨੂੰ ਉਹ ਜੇਕਰ ਜੀ ਗਲਤ ਆ ਗਲਤ ਆ ਇਹ ਚੀਜ਼ ਸਾਰੀ ਜਾਂਚਦਾ ਹੁਣ ਵਿਸ਼ਾ ਵਾ ਜੇਕਰ ਕੁੜੀ ਸਹੀ ਹੋਈ ਮੈਡੀਕਲ ਹੋ ਜਾਣਾ ਉਹਦੇ ਵਿੱਚ ਜੋ ਕਾਰਵਾਈ ਪੁਲਿਸ ਪ੍ਰਸ਼ਾਸਨ ਕੋਲ ਕਰਾਵਾਂਗੇ ਜੀ ਹੱਲ ਕਿਵੇਂ ਪਈ ਜਸ ਉਹ ਠਾਲੀਰ ਪ੍ਰਸ਼ਾਸਨ ਨੇ ਪਾਣੀ ਆਈ ਰ ਆਪਾਂ ਤੁਸੀਂ ਜਿਹੜੀ ਪਾਣੀ ਆਪਾਂ ਦਰਾਲਾ ਪਾਵਾਂਗੇ ਸਾਡੀ ਕਿਹੜੀ ਸੁਣਦਾ ਕੋਈ ਹੁਣ ਇੱਥੇ ਬਸਟੈਂਡ ਧੰਦਾ ਹੁੰਦਾ ਸ਼ਰਿਆਮ ਦਸੋ ਕਾ ਜਿਹੜੇ ਅੱਜ ਤੇ ਲੋਕਲੋਂ ਸਾਰੇ ਪੀਵੀਆਰ ਦੇ ਰਾਗੇ ਮੋਹ ਕੰਦੇਗਾ ਲੋਕਲੋਂ ਦੱਸ ਰਹੇ ਲੱਗੇ ਕੰਟੀ ਪ੍ਰਸ਼ਾਸਨ ਨੂੰ ਦੇਖਦਾ ਨਹੀਂ ਚੱਕੇ ਚੱਕੇ ਭਲਾ ਦੇ ਮਦਦ ਤਰ੍ਹਾਂ ਦੇ ਕਾਰਾਂ ਦੇ ਵਿੱਚ ਸਾਰੇ ਇਹ ਦੇਖੀ ਗੱਲ ਜਾਰੀ ਆ ਤੇ ਬਸਣ ਤੇ ਹੋਟਲੇ ਆਜ਼ਾਦ ਤੇ ਉਹਦੇ ਵਿੱਚ ਕੋਈ ਕੰਪਲਟ ਲਿਆ ਨਾਲ ਆਇਆ ਡਿਗਰੀ ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ ਉਸ ਤੋਂ ਬਾਅਦ ਨੈਸਿੰਗ ਕਰਕੇ ਭਰਨ ਖਾਰੀ ਗਈ ਕਿੰਨੀ ਉਮਰ ਕਿੰਨੀ ਨਗਰੂ ਕਵੈਰੀਫਾਈ ਕਰਾਂਗੇ ਜੀ ਵੈਰੀਫਾਈ ਕਰਾਂਗੇ ਜੀ ਪੁੱਛਿਆ ਨਹੀਂ ਜਿਵੇਂ ਲੜਕੀ ਦੋ ਬੰਦਾ ਵੈਜ ਰਗਾ ਕੇ ਸਾਰੀ ਇਨਵੈਸਟੀਗੇਸ਼ਨ ਕਰਕੇ ਥੋੜੀ ਤੁਹਾਨੂੰ ਕੋਈ ਸੀਸੀਟੀਵੀ ਕੈਮਰੇ ਤੇ ਉਹ ਕਰਦੇ ਚੈੱਕ ਕਰਦੇ ਜੇ ਹੁਣੇ ਸਾਰਾ ਕਬਾਲਾ ਹੁਣੇ ਟਾਈਮ ਹੈ ਕਰਦੇ ਸਾਰਾ ਕੰਮ ਕਰਕੇ ਕਲੀਅਰਟੀ ਕਰਾਂਗੇ ਬਾਅਦ ਕਿ ਗਲਤ ਕਿ ਨਾ ਕਿ ਮੈਂ ਵੀਰੇ ਦੇ ਨਾਲ ਆਈ ਸੀ ਤੇ ਕਿ ਉਹ ਮੈਨੂੰ ਸ਼ਬ ਗੁਰਦੁਆਰੇ ਬਾਬੇ ਦੇ ਗਏ ਸੀ ਕਿਹੜੀ ਜਗ੍ਹਾ ਤੇ ਆਈ ਸੀ ਦਰਬਾਰ ਸਾਹਿਬ ਗਏ ਸੀ ਹਾਂਜੀ ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ ਬਾਣੇ ਨਾ ਕਹਿੰਦੇ ਕਿ ਪਾਣੀ ਪੀਓ ਤੇ ਮੈਂ ਪਾਣੀ ਵੀ ਚਲ ਗਈ ਤੇ ਇਸ ਕਰਕੇ ਬੜਕੇ ਉਹ ਗੁੰਮ ਹੋ ਗਏ ਤੇ ਮੈਂ ਫੋਨ ਲਾਇਆ ਸੀ ਨਾ ਫੋਨ ਬੰਦ ਕਰਤਾ ਤੇ ਫਿਰ ਮੈਂ ਕਿ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਜੇ ਮੈਂ ਘਰੇ ਚਲ ਜਾਨੀ ਹਾਂ ਤੇ ਕਿ ਇਹ ਕੋ ਮੁੰਡਾ ਸੀ ਉਹਨੇ ਪਹਿਲਾਂ ਫੜੀ ਬਾ ਤੇ ਬੜਕੇ ਰੂਮ ਚ ਲੈ ਗਿਆ ਹਾਂਜੀ ਕਿਹੜੀ ਜਗ੍ਹਾ ਤੇ ਮੈਂ ਫੋਟੋ ਖੜੀ ਸੀ ਸਾਹਮਣੇ ਹਾਸਟਲ ਤੇ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਕੀ ਸਾਰਿਆਂ ਮੁੰਨੇ ਰਹਿ ਕਿਤਾ ਬੰਨਾ ਕਿੱਲੇ ਵਜ੍ਹਾ ਸਮੱਸਿਆ ਐ ਐਤੋਂ ਕਿ 7 ਵਜੇ ਤੱਕ ਦੇ ਤੇ 2 ਵਜੇ ਤੱਕ ਕੀਤਾ ਫਿਰ ਉਸ ਤੋਂ ਬਾਅਦ ਤੁਸੀਂ ਪੁੱਛੋਸ਼ ਕਰੀ ਕੀ ਸੀ ਬਾਬੇ ਜੀ ਸਾਰੇ ਆਏ ਸੀ ਅਸੀਂ ਸਾਰੇ ਬਾਬੇ ਲਿਆਂਦਾ ਤੇ ਕੈਮਰੇ ਲੱਗੇ ਇਨਾਂ ਦੇ ਕੈਮਰੇ ਵਿੱਚ ਵੀਡੀਓ ਕੱਢਦੀਆਂ ਜਦੋਂ ਤੁਹਾਡਾ ਨਾ ਹੋਟਲ ਜੇ ਕੁਝ ਹੋਇਆ ਤੁਸੀਂ ਉਹ ਫਿਰ ਭੱਜ ਕੇ ਬਾਹਰ ਹਾਂ ਭੱਜ ਕੇ ਬਾਹਰ ਨਿਕਲੇ ਤੇ ਫਿਰ ਉੱਕੀ ਮਤਲਬ ਦੋ ਮੁੰਡੇ ਪਿੱਛੇ ਆਏ ਉਹਨਾਂ ਨੇ ਇਹੀ ਮੈਨੂੰ ਫਿਰ ਅੰਦਰ ਖੜੇ ਫਿਰ ਉਸ ਤੋਂ ਤੁਹਾਨੂੰ ਬਚਾਇਆ ਫਿਰ ਮੈਂ ਕਿ ਉਦੋਂ ਉਹਨਾਂ ਨੇ ਕਰਕੇ ਉਦੋਂ ਮੈਂ ਭੱਜ ਕੇ ਆਈ ਬਾਹਰ ਬਾਹਰ ਭੱਜ ਕੇ ਆਈ ਤੇ ਫਿਰ ਕਿ ਬਾਬਾ ਜੀ ਨੇ ਕਿ ਮੈਨੂੰ ਬਚਾਇਆ ਕੀ ਮੰਗ ਕੀ ਕਰਤੂਗੀ ਹਾਂਜੀ ਕੀ ਇਨਸਾਫ ਕੀ ਇਨਸਾਫ ਦੀ ਮੰਗ ਕਰਦੇ ਹਾਂਜੀ ਕਿ ਮੇਰੇ ਤੁਹਾਡੇ ਨਾਲ ਗਲਤ ਹੋਇਆ ਉਹ ਇਨਸਾਫ ਮਿਲ ਤੁਹਾਨੂੰ ਹਾਂਜੀ ਕੀ ਗਲਬਾਤ ਕੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਇਸ ਆਟੋ ਵਾਲੇ ਸਿੰਘ ਦਾ ਫੋਨ ਆਇਆ ਇਹ ਚਲਾਉਂਦਾ ਕਹਿੰਦਾ ਕਿ ਮੇਰੇ ਰਿਕਸ਼ੇ ਦੇ ਉੱਤੇ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ ਸਾਡੇ ਸਿੰਘ ਨੂੰ ਸਤਨਾਮ ਸਿੰਘ ਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ ਜਿਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਤੇ ਉਸ ਦੋਨ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ ਚਾਰ ਪੰਜ ਮੁੰਡੇ ਲਿਆਂਦੇ ਤੇ ਮੇਰੇ ਰੂਮ ਚ ਵਾਰ ਤੇ ਜਿਹੜੇ ਲੋਕ ਜਮੈਂ ਬੈਠੀ ਸੀ ਤੇ ਉਹਨਾਂ ਨੇ ਮੇਰੇ ਨਾਲ ਬਾਰੀ-ਬਾਰੀ ਰੇਪ ਕੀਤਾ ਉਹਦੇ ਕਹਿਣ ਦਾਵਕ ਚਾਰ ਤੋਂ ਪੰਜ ਜਣੇ ਨੇ ਰੇਪ ਕੀਤਾ ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ ਤਿੰਨ ਮੁਲਾਜ਼ਮ ਕਹਿ ਜਾਂਦੇ ਨੇ ਕੁੜੀ ਵੱਲੋਂ ਤੇ ਦੋ ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲ ਹੋਟਲ ਚ ਆਪਣੀ ਮਰਜ਼ੀ ਨਾਲ ਰਹਿ ਸੀ ਸਵਾਵਾ ਕਾ ਮੁੰਡਾ ਹੋਟਲ ਚ ਆਈ ਆ ਤਾਂ ਖੇ ਖਾਣੀ ਆਏ ਹੋਣਗੇ ਉਹ ਸਮਝਾਉਂਦੀ ਆ ਚਲੋ ਉਹ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ ਉਹਦਾ ਕਹਿਣਾ ਕੁੜੀ ਦਾ ਇਹ ਆ ਪਰ ਜਿਹੜਾ ਮੁੰਡਾ ਕਹਿੰਦੀ ਮੈਨੂੰ ਲੈ ਗਿਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ ਬਟ ਉਹਨੇ ਚਾਰ ਬੰਦੇ ਚਾਰ ਤੋਂ ਪੰਜ ਬੰਦੇ ਜਿਹੜੇ ਮੇਰੇ ਰੂਮ ਚ ਵਾੜੇ ਜਿਨ੍ਹਾਂ ਨੇ ਮੇਰੇ ਨਾਲ ਰਾਤ 7 ਵਜੇ ਤੋਂ ਬਾਅਦ ਲੈ ਕੇ ਸਵੇਰ 2 ਵਜੇ ਤੱਕ ਰੂਪ ਰੇਪ ਕੀਤਾ ਉਹਦੇ ਵਿੱਚ ਤਿੰਨ ਬੰਦੇ ਉਹਦਾ ਕਹਿਣ ਦਾ ਮੁਤਾਬਕ ਹੋਟਲ ਨਾਲ ਜਮ ਸੀ ਤੇ ਦੋ ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆ ਨਾ ਉਹ ਦੱਸ ਰਿਹਾ ਕੁਝ ਉਸ ਨੂੰ ਨੋਟ ਕਰਾਏ ਨੇ ਤੇ ਅਸੀਂ ਪ੍ਰਸ਼ਾਸਨ ਕੋਲ ਗਏ ਸੀ ਸਿੰਘ ਸਾਡੇ ਕੁੜੀ ਨੂੰ ਲੈ ਕੇ ਮੈਂ ਬਾਅਦ ਚ ਆਇਆ ਕਿ ਉੱਥੇ ਪ੍ਰਸ਼ਾਸਨ ਨਾਲ ਅਸੀਂ ਕਰਕੇ ਬਜਨ ਤੇ ਹੋਟਲ 'ਚ ਰੇਡ ਪਵਾ ਕੇ ਮੌਕੇ ਤੇ ਜਿਹੜੇ ਮੁੰਡੇ ਫੜੇ ਨੇ ਉਹ ਤਾਂ ਵੈਰੀਫਾਈ ਹੋਊਗਾ ਕਿ ਉਹ ਕਿਹੜੇ-ਕਿਹੜੇ ਨੇ ਕੁੜੀ ਮੁਤਾਬਕ ਉਹ ਸ਼ਕਲਾਂ ਪਛਾਣਦੀ ਆ ਦੋ ਬੰਦਿਆਂ ਦੇ ਉਹ ਤਿੰਨਾਂ ਦੇ ਨਾਮ ਜਾਣਦੀ ਐ ਜਿਹੜੇ ਲੈ ਕੇ ਇੱਥੇ ਆਏ ਸੀ ਸੋ ਬਾਕੀ ਸਾਰੀ ਜਾਂਚ ਦਾ ਹਿਸਾਬ ਕੁੜੀ ਦਾ ਕਹਿਣ ਮਤਾਬਕ ਕੁੜੀ ਜੇ ਬਹੁਤ ਡਰੀ ਹੋਈ ਹੈ ਬਹੁਤ ਕਨਫਿਊਜ਼ ਹੈ ਕਿਉਂਕਿ ਸੁਭਾਵਕਾ ਜੇ ਬੱਚੀ ਦਾ 18 ਸਾਲ ਦੀ ਕਿੰਨੀ ਏਜ ਹੈ ਸ਼ਾਇਦ 18 ਤੋਂ ਸ਼ਾਇਦ ਘੱਟ ਹੋਵੇ ਪੱਕਾ ਕਨਫਰਮ ਨਹੀਂ ਉਹਦੇ ਪਰਿਵਾਰ ਵਾਲਿਆਂ ਨੇ ਬੁਲਾਇਆ ਉਹ ਆ ਰਹੇ ਨੇ ਪਰ ਉਹ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਹੈ دہشت ਦੇ ਵਿੱਚ ਪ੍ਰਸ਼ਾਸਨ ਪਹਿਲਾਂ ਕਾਰਵਾਈ ਨਹੀਂ ਸੀ ਕਰ ਰਿਹਾ ਸਾਡੇ ਸਿੰਘਾਂ ਨੇ ਜਦੋਂ ਬਚਨ ਕੀਤਾ ਸਾਨੂੰ ਫੋਨ ਕੀਤਾ ਉਸ ਤੋਂ ਬਾਅਦ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਹੈ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਇਥੇ ਨਹੀਂ ਕਾਰਵਾਈ ਕਰ ਸਕਦਾ ਦੱਸ ਦੋ ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖ ਲਈਏ ਪਰ ਉਹ ਚਲੋ ਹੁਣ ਤੁਹਾਡੇ ਸਾਹਮਣੇ ਆਏ ਇਸ ਹੋਟਲ ਦੇ ਵਿੱਚ ਮੁੰਡੇ ਜਿਹੜੇ ਨੇ ਫੜੇ ਨੇ ਅੱਗੇ ਵੈਰੀਫਾਈ ਜਿਹੜਾ ਹੋਊਗਾ ਜਾਂਚ ਦਾ ਹਿਸਾਬ ਜੋ ਸੱਚ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ ਕਿ ਲੱਗਦਾ ਕਿ ਗੁਰੂ ਨਗਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਬਾਬਾ ਜੀ ਅਸੀਂ ਤਾਂ ਕਿੰਨੇ ਛੇਰ ਤੋਂ ਰੌਲਾ ਪਾ ਰਹੇ ਹਾਂ ਤੁਹਾਡੇ ਸਾਹਮਣੇ ਆ ਆਲੇ ਦੋਲੇ ਦਰਬਾਰ ਸਾਹਿਬ ਦੇ ਕਿੰਨੇ ਜੇ ਤੋਂ ਰੌਲਾ ਪਾ ਰਹੇ ਵੀ ਹੋਟਲਾਂ 'ਚ ਗੰਦ ਹੁੰਦਾ ਗੰਦ ਪੈਂਦਾ ਇਹ ਹੋਟਲ ਸੀਲ ਕਰੋ ਇਹਨਾਂ ਦੀ ਸਫਾਈ ਕਰੋ ਫੈਮਿਲੀ ਹੋਟਲ ਹੋਣ ਤਾਂ ਠੀਕ ਆ ਪਰ ਇੱਥੇ ਤਾਂ 2-2 ਘੰਟੇ ਵਾਸਤੇ ਆਫਰਾਂ ਹੁੰਦੀਆਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ মিডিਆ ਦੇ ਵਾਜਾ ਮਾਰ ਕੇ ਕਿਹਾ ਜਾਂਦਾ ਵੀ ਆਜੋ ਹੋਟਲ ਲੈ ਲਓ ਘੰਟੇ ਵਾਸਤੇ ਜੇ ਕੋਈ ਮਾਪੋਧ ਵੀ ਤੁਰਿਆ ਜਾਂਦਾ ਹੋਵੇ ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ ਹੋਟਲ ਲੈ ਲਓ ਘੰਟੇ ਵਾਸਤੇ ਫੋਸੇ ਤਾਂ ਬੜੇ ਚੱਤੋਂ ਲੱਗੇ ਹੋਏ ਆ ਅਸੀਂ ਉਹਦੇ ਵਿੱਚ ਵਿੱਚ ਬਹੁਤ ਕੁਝ ਝੱਲ ਵੀ ਰਹੇ ਆ ਨੁਕਸਾਨ ਵੀ ਚੱਲ ਰਹੇ ਆ ਧਮਕੀਆਂ ਵੀ ਚੱਲ ਰਹੇ ਆ ਸਭ ਕੁਝ ਹੋ ਰਿਹਾ ਪਰ ਸਾਨੂੰ ਉਹਦੀ ਪਰਵਾਹ ਨਹੀਂ ਹੈ ਗੁਰੂ ਦੇ ਅਸੀਂ ਡਟੇ ਹੋਏ ਆ ਜਿੱਥੇ ਜੀ ਗਲਤ ਆ ਉਹ ਗਲਤ ਆ ਇਹ ਚੀਜ਼ ਸਾਰੀ ਜਾਂਚਦਾ ਹੁਣ ਵਿਸ਼ਾ ਵਾ ਜੇਕਰ ਕੁੜੀ ਸਹੀ ਹੋਈ ਮੈਡੀਕਲ ਹੋ ਜਾਣਾ ਉਹਦੇ ਵਿੱਚ ਜੋ ਕਾਰਵਾਈ ਹੈ ਪੁਲਿਸ ਪ੍ਰਸ਼ਾਸਨ ਕੋਲ ਕਰਾਵਾਂਗੇ ਹਲ ਕਿਵੇਂ ਪਈ ਗਏ ਉਹ ਠਾਲੀਰ ਪ੍ਰਸ਼ਾਸਨ ਨੇ ਪਾਉਣੀ ਹੈ ਇਹਦਾ ਆਪਾਂ ਤੁਸੀਂ ਕਿਹੜੀ ਪਾਣੀ ਹੈ ਪੱਦਰ ਵਾਲਾ ਪਾਵਾਂਗੇ ਸਾਡੀ ਕਿਹੜੀ ਸੁਣਦਾ ਕੋਈ ਹੁਣ ਇੱਥੇ ਬੱਸ ਸਟੈਂਡ ਧੰਦਾ ਹੁੰਦਾ ਸ਼ਰੀਆ ਦੱਸੋ ਕਾ ਜਿਹੜੇ ਆਏ ਕਿ ਲੋਕਲੋਂ ਸਾਰੇ ਅੱਤਵਾਦੀ ਯਾਰ ਦੇ ਲਾਗੇ ਮੋਹ ਕੰਦੇਗਾ ਲੋਕਲ ਲੋਕਲ ਤੋਂ ਦੱਸ ਰਹੇ ਨੇ ਕਿ ਪ੍ਰਸ਼ਾਸਨ ਨੂੰ ਦੇਖਦਾ ਨਹੀਂ ਚੰਗੇ ਚੰਗੇ ਭਲਾ ਦੇ ਮਦਦ ਕਰਾਂ ਦੇ ਕਾਰਾਂ ਦੇ ਵਿੱਚ ਸਾਰੇ ਇਹ ਦੇਖੀ ਗੱਲ ਜਾਰੀ ਆ ਤੇ ਵਸਣ ਤੇ ਹੋਟਲ ਆਇਆ ਆਜ਼ਾਦ ਤੇ ਉਹਦੇ ਵਿੱਚ ਕੋਈ ਕੰਪਲੇਟ ਲਿਆ ਨਾਲ ਆਏ ਆ ਲੜਕੀ ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਚੱਲੀ ਆ ਉਸ ਤੋਂ ਬਾਅਦ ਨੈਸਿੰਗ ਕਰਕੇ ਪਰਮਖਾਰੀ ਕਰ ਦਿੱਤੀ ਲੜਕੀ ਨੂੰ ਸਾਥੀ ਕਲ ਦੋਸਤੋ ਦੋਸਤ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣਾ ਹੀ ਕੁੜੀ ਦੇ ਨਾਲ ਹੋਟਲ ਦੇ ਕਮਰੇ ਦੇ ਵਿੱਚ 4 ਤੋਂ 5 ਲੋਕਾਂ ਵੱਲੋਂ ਨੌਜਵਾਨਾਂ ਵੱਲੋਂ ਸਮੂਹਿਕ ਚੋਸ਼ੋਸ਼ਨ ਕੀਤਾ ਗਿਆ ਕੁੜੀ ਦਾ ਰੇਪ ਕੀਤਾ ਗਿਆ ਤੇ ਕੁੜੀ ਵੱਲੋਂ ਇਹ ਦੋਸ਼ ਲਗਾਏ ਗਏ ਹਨ ਕਿ ਉਹ ਆਪਣੇ ਇੱਕ ਦੋਸਤ ਦੇ ਨਾਲ ਦਰਵਾਸਾ ਮੱਥਾ ਟੇਕਣ ਦੇ ਲਈ ਆਈ ਸੀ ਤੇ ਦਰਬਾਰ ਸਾਹਿਬ ਉੱਥੇ ਦੇਖਣ ਤੋਂ ਬਾਅਦ ਜਦੋਂ ਉਹ ਬਾਜ਼ਾਰ ਦੇ ਵਿੱਚ ਵਾਪਸ ਜਾ ਰਹੇ ਸਨ ਤਾਂ ਉਸ ਦਾ ਦੋਸਤ ਜਾਣ ਬੁੱਝ ਕੇ ਕਿਤੇ ਵਿਛੜ ਗਿਆ ਅਤੇ ਫਿਰ ਉਹ ਹੋਟਲ ਦੇ ਵਿੱਚ ਆਇਆ ਤਾਂ ਹੋਟਲ ਦੇ ਕਮਰੇ ਦੇ ਵਿੱਚ ਉਸ ਨੂੰ ਛੱਡ ਕੇ ਚਲਾ ਗਿਆ ਤੇ ਬਾਅਦ ਦੇ ਵਿੱਚ ਹੋਟਲ ਦੇ ਤਿੰਨ ਮੁਲਾਜ਼ਮ ਤੇ ਉਸ ਦੇ ਦੋਸਤ ਦੇ ਅੱਗੇ ਤੋਂ ਉਹ ਦੋਸਤ ਉਸ ਦੇ ਨਾਲ ਰਾਤ ਤੋਂ ਲੈ ਕੇ ਸਵੇਰੇ 2 ਵਜੇ ਦੇ ਕਰੀਬ ਤੱਕ ਰੇਪ ਕਰਦੇ ਰਹੇ ਇਹ ਦੋਸ਼ ਕੁੜੀ ਵੱਲੋਂ ਲਗਾਏ ਗਏ ਨੇ ਹਾਲਾਂਕਿ ਇਹ ਮਾਮਲਾ ਸ਼ੱਕੀ ਦੱਸਿਆ ਜਾ ਰਿਹਾ ਹੈ ਤੇ ਇਸ ਦੀ ਜਾਂਚ ਦੀ ਮੰਗ ਪਰਮਜੀਤ ਸਿੰਘ ਅਕਾਲੀ ਵੱਲੋਂ ਕੀਤੀ ਜਾ ਰਹੀ ਹੈ ਕਿ ਜੋ ਵੀ ਦੁੱਧ ਦਾ ਦੁੱਧ ਹੈ ਪਾਣੀ ਦਾ ਪਾਣੀ ਹੈ ਉਹ ਦੀ ਜਾਂਚ ਕਰਕੇ ਇਨਸਾਫ਼ ਕੁੜੀ ਨੂੰ ਦਿੱਤਾ ਜਾਵੇ ਜੇਕਰ ਵਾਅਕੇ ਹੀ ਉਸ ਦੇ ਨਾਲ ਗਲਤ ਹੋਇਆ ਤੇ ਨਾਲ ਹੀ ਪਰਮਜੀਤ ਸਿੰਘ ਕਾਲੀ ਜੀ ਨੇ ਇਹ ਵੀ ਕਿਹਾ ਕਿ ਜੇਕਰ ਇਹ ਕੁੜੀ ਉਸ ਮੁੰਡੇ ਦੇ ਨਾਲ ਹੋਟਲ ਦੇ ਕਮਰੇ ਦੇ ਵਿੱਚ ਆਈ ਸੀ ਤਾਂ ਇਹਨਾਂ ਦੇ ਇਰਾਦੇ ਕੋਈ ਨੇਕ ਨਹੀਂ ਸਨ ਪਰ ਇਸ ਤਰ੍ਹਾਂ ਇਸ ਜੋੜੇ ਦੇ ਨਾਲ ਕਿਸ ਦੀ ਸ਼ਹਿਤ ਹੈ ਕਿਸ ਦੇ ਕਹਿਨ ਤੇ ਗਲਤ ਹੋਇਆ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਕੁੜੀ ਨੇ ਜਿਵੇਂ ਕਿਹਾ ਕਿ ਉਹ ਮੁੰਡਾ ਉਸ ਨੂੰ ਕਮਰੇ ਦੇ ਵਿੱਚ ਛੱਡ ਕੇ ਕਿਤੇ ਚੱਲ ਗਿਆ ਤੇ ਫਿਰ ਉਸ ਮੁੰਡੇ ਦੇ ਦੋਸਤਾਂ ਨੇ ਤੇ ਹੋਟਲ ਦੇ ਮੁਲਾਜ਼ਮਾਂ ਨੇ ਉਸਦੇ ਨਾਲ ਰਿਪੋਰਟ ਕੀਤਾ ਤੁਹਾਡੇ ਇਸ ਵਾਰ ਕੀ ਕਹਿਣਾ ਹੈ ਤੇ ਕੌਣ ਤੁਹਾਨੂੰ ਇਸ ਦਾ ਅਸਲ ਦੋਸ਼ੀ ਲੱਗਦਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਉਸ ਮੁੰਡੇ ਦੀ ਭੂਮਿਕਾ ਵੀ ਇਸ ਸਾਰੇ ਮਾਮਲੇ ਦੇ ਵਿੱਚ ਸ਼ੱਕੀ ਹੈ ਜਾਂ ਫਿਰ ਕੁੜੀ ਦੇ ਨਾਲ ਜੋ ਕੁਝ ਹੋਇਆ ਉਸ ਦੇ ਵਿੱਚ ਤੁਹਾਨੂੰ ਕੌਣ ਜ਼ਿੰਮੇਵਾਰ ਲੱਗਦਾ ਹੈ ਝੂ ਕਮੈਂਟ ਕਰਨਾ ਇਸ ਤਰ੍ਹਾਂ ਦੀਆਂ ਤੇ ਹੋਰ ਖਬਰਾਂ ਦੇ ਲਈ ਬਣੇ ਰਹਿਣਾ ਲਿਮਿਟਡ ਗਿਆਨ ਦੇ ਨਾਲ